ਰਬਾਬ, ਕਿੱਥੇ ਚੱਲੇ ਹੋ?
ਮੰਡੇ।
ਕਿਹੜੇ ਮੰਡੇ?
ਆ ਦੇਖੋ ਆਪਣਾ ਗੱਡੀ।
ਹਾਂ।
ਮੇਰੀ ਗੱਡੀ ਹੈ।
ਤੇਰੀ ਗੱਡੀ ਆ?
ਤੇਰੀ ਗੱਡੀ।
ਹਾਂ।
ਨਾਲ ਮੇਰੀ ਗੱਡੀ ਨਾਲ।
ਤੇਰੀ ਗੱਡੀ ਆ?
ਆ ਤੇਰੀ।
ਅੱਛਾ।
ਤੇਰੀ ਨਾਲ।
ਗਰਮੀ ਪੂਰੀ ਹੋਈ ਪਈ ਹੈ ਨਾ। ਤੁਸੀਂ ਕਿੱਧਰ ਵੜਨ ਦੇ? ਇਹ ਕੀ ਉਟੇ ਮਾੜੇ ਜਿਹੇ ਦੇ ਆ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਸਵੇਰ ਦੇ ਲੈ ਕੇ ਵਲੌਗ ਸਟਾਰਟ ਕਰਨ ਡਈ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਆ ਇੱਕ ਵਧੀਆ ਜਿਹੇ ਵਲੌਗ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆ, ਤੇ ਪੁਰਾਣੇ ਜਿਹੜੇ ਆਪਣੇ ਉਹ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਮੱਲੀ ਸਾਹਿਬ ਵਿਚਾਰੇ ਅੱਜ ਚੰਗੇ ਥੱਕੇ ਪਏ ਆ।
ਅੱਜ ਖਾਣਾ ਨਹੀਂ ਮਿਲਿਆ।
ਤੇ ਤੁਸੀਂ ਸੋਚ ਰਹੇ ਹੋਗੇ ਕਿੱਥੇ ਚੱਲੇ ਹੋ। ਚੱਲੇ ਆ ਆਪਾਂ, ਕਿੱਥੇ ਚੱਲੇ ਆ? ਪਿੰਡ ਨੂੰ। ਪਿੰਡ ਦਾ ਗੇੜਾ ਲਾਉਣ ਚੱਲੇ ਆ, ਪਿੰਡ ਦਾ ਗੇੜਾ। ਆਹੋ, ਪਿੰਡ ਦਾ ਗੇੜਾ ਲਾਉਣ ਚੱਲੇ ਆ ਆਪਾਂ। ਤੇ ਅਸੀਂ ਰਸਤੇ 'ਚ ਆ ਗਏ ਹਾਂ ਤੇ ਆਣ ਕੇ ਇੱਥੇ ਰਾਹ ਦੇ ਵਿੱਚ ਵਲੌਗ ਜਿਹੜਾ ਉਹ ਸਟਾਰਟ ਕੀਤਾ ਵਾ। ਤੇ ਬਸ ਮੱਲੀ ਸਾਹਿਬਾਂ ਨੂੰ ਛੱਡਣ ਜਾ ਰਹੇ ਆ, ਸਿਰਫ ਅਸੀਂ ਵਨ ਨਾਈਟ ਰਵਾਂਗੇ, ਰੁਕਾਂਗੇ, ਹਨਾ। ਕੀ ਲਿਖਿਆ? JK Iron Store. Iron Store.
Iron ਕੀ ਹੁੰਦਾ?
ਆਇਰਨ ਤੇ ਉਹ ਹੁੰਦਾ ਵਾ ਜਿਹੜਾ ਗੋਲੀਆਂ ਖਾਈ ਦੀਆਂ।
ਆਇਰਨ ਹੁੰਦਾ ਲੋਹਾ।
ਲੋਹਾ, ਲੋਹੇ ਦਾ ਸਟੋਰ ਆ ਇਹ।
ਤੁਹਾਨੂੰ ਉਹੀ ਸੁੱਝਣਾ ਵਾ ਜੋ ਤੁਸੀਂ ਖਾਂਦੇ ਆ, ਆਇਰਨ ਦੀਆਂ ਗੋਲੀਆਂ।
ਆਇਰਨ ਦੀਆਂ ਗੋਲੀਆਂ ਹੀ ਸੁੱਝਣੀਆਂ ਜਿਹੜੀਆਂ ਇਹ ਖਾਂਦੇ, ਹੋਰਾਂ ਨੂੰ ਕੀ ਸੁੱਝਣਾ।
ਸਹੀ ਗੱਲ।
ਬਾਕੀ ਚਲੋ ਚੱਲਦੇ ਆਂ ਤੇ ਕਰਦੇ ਵਲੌਗ। ਲਓ ਜੀ, ਅਸੀਂ ਪਹੁੰਚ ਚੁੱਕੇ ਆਂ
ਮੈਂ ਆਖਣੀ ਰਹਿਣ ਦੀ ਅੱਜ।
ਅੱਡੇ ਤੇ, ਤੇ ਇੱਥੋਂ ਮੱਲੀ ਸਾਹਿਬ ਨੂੰ ਭੇਜਿਆ ਆਈਸਕ੍ਰੀਮ ਲੈਣ, ਤੇ ਮੱਲੀ ਸਾਹਿਬ ਆਈਸਕ੍ਰੀਮ ਲੈਣ ਗਏ ਆ।
ਹੁੰਦਾ ਤਾਂ ਕਿਸੇ ਨਾਲ।
ਕਿਉਂਕਿ ਅਸੀਂ ਜਾ ਕੇ ਘਰੇ ਖਾਵਾਂਗੇ ਪੀਵਾਂਗੇ ਕੁਛ ਨਾ ਕੁਛ, ਸ਼ੇਕ ਸ਼ੂਕ ਬਣਾ ਲਾਂਗੇ। ਤੇ ਸਾਡੇ ਲਈ ਲੈਣ ਗਏ ਆ ਤੇ ਉਹ ਲੈ ਕੇ ਆਉਂਦੇ ਆ ਤੇ ਫਿਰ ਅਸੀਂ ਚੱਲਦੇ ਆ। ਪਤਾ ਨਹੀਂ ਕਿਹੜੀ ਲੈ ਕੇ ਆਉਂਦੇ ਆ।
ਹੁਣ ਆ ਗਏ ਆ, ਵੇਖੋ ਕੀ ਬਣਦਾ।
ਲੈ ਆਉਣ ਤੇ ਫਿਰ ਚੱਲਦੇ ਆ। ਇੱਥੇ ਤੇ ਛੋਟੀ ਜਿਹੀ ਦੁਕਾਨ ਲੱਭੀ ਆ ਤੇ ਹੁਣ ਇੱਥੋਂ ਹੀ ਲਵਾਂਗੇ ਕੁਛ ਨਾ ਕੁਛ, ਮਿਲੂਗਾ ਤੇ ਵੇਖਦੇ ਕੀ ਬਣਦਾ। ਮੈਂ ਕਿਹਾ ਰਬਾਬ ਜੋਗਾ ਕੁਛ ਨਾ ਕੁਛ ਲੈ ਲਈਏ ਨਾ ਰਬਾਬ, ਹਨਾ ਰਬਾਬ?
ਮੰਮੀ, ਆਈ ਸੀ ਕਿਆ?
ਲੈ ਲੈਨੇ ਆ ਕਿ ਫਿਰ। ਲਓ ਜੀ, ਮੱਲੀ ਸਾਹਿਬ ਨੇ ਸਾਨੂੰ ਛੱਡ ਦਿੱਤਾ ਤੇ ਹੁਣ ਚੱਲੇ ਆ। Bye bye.
Bye.
ਜੀ ਲੱਗ ਜੂਗਾ?
ਅੱਜ ਹੀ ਇਹਨੂੰ ਐਸੇ ਤੂੰ ਅਮਰੀਕਾ ਚੱਲ ਗਈ।
ਫੇਰ ਕਿਉਂ?
ਉਹ ਲੰਘਾ ਛਾਪਿਆਂ ਜਿਹਾ ਤਾਂ।
ਚੱਲ ਜਾਣਾ ਤੁਸੀਂ ਹੁਣ।
ਅਸੀਂ ਪਹੁੰਚ ਗਏ ਹਾਂ ਘਰ ਤੇ ਮੱਲੀ ਸਾਹਿਬ ਗਏ ਆ ਚੱਲ, ਤੇ ਹੁਣ ਅਸੀਂ ਕਰੀਏ ਸਫਾਈ ਸਫੂਈ, ਹਨਾ ਰਬਾਬ? ਥੋੜੀ ਬਹੁਤੀ ਸਫਾਈ ਸਫੂਈ ਕਰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਚੇਂਜ ਚੂੰਜ ਕਰ ਲਈਏ ਤੇ ਵੇਖਦੇ ਆ ਕੀ ਬਣਦਾ ਤੇ ਕੀ ਨਹੀਂ। ਆਹ ਵੇਖੋ, ਦੋ ਬੱਚੀਆਂ ਨਿੱਕੀਆਂ ਨਿੱਕੀਆਂ ਖੇਡੇ ਲੱਗੀਆਂ ਨੇ। ਉਹ ਫਰੈਂਡ ਮਿਲ ਗਈ ਉਹਨੂੰ, ਨਵੀਂ ਫਰੈਂਡ ਮਿਲੀ ਆ। ਹੈਂ? ਨਾਮ ਦੱਸੋ ਆਪਣਾ।
ਮੇਰਾ ਸਮਰੀਤ ਕੌਰ।
ਓਏ ਸ਼ਮਰੀਤ ਕੌਰ, ਤੁਹਾਡਾ ਕੀ ਆ?
ਮੇਰਾ ਨਾਮ
ਕੀ ਤੁਹਾਡਾ ਕੀ ਆ? ਫਰੈਂਡ ਮਿਲ ਗਈ, ਫਰੈਂਡ ਨਾਲ ਖੇਡਣ ਡਈ ਆ ਤੇ ਉਹ ਵੀ ਆ ਗਿਆ ਤੁਹਾਡਾ।
ਬਾਪ ਕੌਰ।
ਬਾਬ ਕੌਰ। ਚਲੋ ਖੇਡ ਲਓ। ਇੱਕ ਆਹ ਮੁੰਡਾ ਆ ਗਿਆ ਵਿਹਲਾ ਗੱਪੜ ਹੈ ਗੱਪੀ।
Yes ma'am.
ਬਹੁਤੀਆਂ ਗੱਪਾਂ ਮਾਰਦਾ ਤੂੰ।
ਹੂੰ।
ਬਹੁਤੀਆਂ ਗੱਪਾਂ ਮਾਰਦਾ ਨਾ।
ਨਹੀਂ ਹੋਣਾ ਤੇਰੇ ਕੋਲ।
ਝੂਠਾ।
ਚੱਲੀਏ ਯਾਰ, ਆ ਜਾਓ।
ਝੂਠਾ ਹੈਗਾ ਰਬਾਬ, ਇਹਨੇ ਨੀ ਪਤਾ ਕੁਛ ਲੈ ਕੇ ਦੇਣਾ।
ਕਦੋਂ ਜਾਣਾ ਵਾ? ਕੱਪੜਾਂ ਤੇ ਪਾਈਆਂ ਨਹੀਂ ਆ ਤੇ ਨਵਾਂ ਸੂਟ ਪਾ ਫਿਰ ਜਾਣਾ ਵਾ।
ਅੰਮਾ ਚੋਣਾ ਪਾਇਆ।
ਇਹ ਗੰਦਾ ਵਾ।
ਨਹੀਂ ਗੰਦਾ।
ਉਹ ਗੰਦਾ ਸੂਟ ਆ, ਸੋਹਣਾ ਪਾ।
ਸੋਨਾ ਨਾ।
ਸੋਹਣਾ ਕਿਵੇਂ ਪਾਇਆ ਵਾ?
ਗੰਦਾ ਸੂਟ ਹੈ, ਸੋਹਣਾ ਸੂਟ ਪਾਓ ਤੇ ਨਹੀਂ ਸ਼ਾਨੀ ਪਾਓ।
ਸੋਨਾ ਪਾਉ।
ਹਾਂ, ਛੇਤੀ ਛੇਤੀ। ਨਾਨੀ ਕਹ, ਨਾਨੀ ਪਾ ਦੂਗੀ।
ਨਹੀਂ ਆ ਤੇ ਨਾਨਾ।
ਜਾਓ ਫਿਰ।
ਨਹੀਂ ਜਾਣਾ।
ਜਾਣਾ ਵਾ।
ਵੇ ਤੂੰ ਲਾਰੇ ਲਾਉਣਾ ਕੁੜੀ ਨੂੰ।
ਹੋਰ ਮੈਂ ਇਹਨੂੰ ਕੀ ਕਹਾਂ?
ਝੂਠੇ ਲਾਰੇ ਲਾਉਣਾ।
ਨਹੀਂ ਜਾਣਾ, ਚੀਜ਼ੀ ਲੈ ਕੇ ਦੇਣਾ।
ਤੇ ਜਾ ਨਾ ਫਿਰ। ਹੈਂ?
ਜਾਣਾ।
ਕਦੋਂ? ਮਾਮੇ ਹੋਣ ਤੇ ਤੁਹਾਡੇ ਵਰਗੇ।
10 ਮਿੰਟ ਰੁਕ।
ਮਾਮੇ ਇੰਨੇ ਲਾਰੇ ਲਾਉਂਦੇ ਆ ਨਾ ਝੂਠੇ, ਲੈ ਵੀ ਕੁਛ ਨਹੀਂ ਖਾਣ ਪੀਣ ਨੂੰ ਲਿਆ ਕੇ ਦਿੰਦੇ ਕਦੇ। ਇਦਾਂ ਦੇ ਮਾਮੇ ਭਰਾ ਹੋਣੇ ਚਾਹੀਦੇ ਆ।
ਚੀਜ਼ੀ ਲਿਆ ਕੇ ਦਿੰਨੇ, ਖਲੋ ਤੇ ਜਾ।
ਤੇ ਲਿਆ ਨਾ, ਭੁੱਖ ਲੱਗੀ ਹੁਣ।
ਤੈਨੂੰ ਨਾਲੇ ਲੱਗ ਗਈ ਆ।
ਨਾਲੇ ਕੀ ਲੱਗਣੀ? ਚੱਲ ਉੱਠ।
ਜਾਂ ਤਾਂ ਫਿਰ।
ਪੀਤਾ ਕਰਨ ਡਈ।
ਪੀਤਾ ਵੇਲੀ ਆ ਖਾ ਕਰ।
ਤੇਰੇ ਕੋਲ ਲਵਾ ਲਈਏ।
ਨਹੀਂ ਨਹੀਂ ਨਹੀਂ।
ਖਾਣਾ ਨਹੀਂ।
ਇਹਨੂੰ ਖਾ ਲਓ, ਆਪ ਖਾ ਲਓ।
ਖਾਣਾ ਨਹੀਂ, ਖਾਣਾ ਨਹੀਂ।
ਮੈਂ ਰੈਸਟੋਰੈਂਟ ਖੋਲਣਾ, ਮੈਂ ਜੀਰੇ ਜੂਰੇ ਹੀ ਆ ਵਰਤ ਲੈਣੇ।
ਸਫਾਈਆਂ ਚੱਲਣ ਡੀਆਂ, ਸਫਾਈਆਂ।
ਆਹ ਵਾਲਾ ਖਰਾਬ ਹੋ ਗਿਆ।
ਸਫਾਈਆਂ ਚੱਲਣ ਡੀਆਂ ਨੇ।
ਜਿਸ ਆ ਖਰਾਬ ਹੈ।
ਇਹਨੂੰ ਵੀ ਕਰਾਓ, ਇਹਦੇ ਕੋਲ ਲਵਾਓ ਪੋਚੇ।
ਖਰਾਬ ਨਹੀਂ ਭਰਾ, ਪਾਣੀ ਪੈ ਜਾਣਾ।
ਇਹਨੂੰ ਮੈਂ ਸਲਾਹ ਦੇਣ ਡਿਆ ਕਿ ਜਿਹੜੇ ਜਿਹੜੇ ਭਾਂਡੇ ਆ ਨਾ, ਮਿੱਟੀ 'ਚ ਨੱਪ ਦੇ।
ਚੱਲ ਓਏ ਪੋਚਾ ਲਾ।
ਜੇ ਗਲਾਸ ਦੀ ਲੋੜ ਹੈ, ਗਲਾਸ ਪੁੱਟ ਲਿਆ, ਕੋਲੀ ਦੀ ਲੋੜ ਕੋਲੀ ਪੁੱਟ ਲਈ।
ਮੰਮੀ ਇਹ ਕਹਿਣ ਡਿਆ।
ਇਹਦੇ ਮੇਰੀ ਸਲਾਹ ਹੀ ਨਹੀਂ ਮੰਨਣ ਦੇ।
ਸਿਰ ਭਰਾ ਹੋਗਾ।
ਇੱਧਰ ਆਓ, ਇੱਧਰ ਆਓ, ਗੱਲ ਗੱਲ ਸੁਣ। ਚੱਲੀਏ, ਆ ਜਾਓ।
ਚਲੋ।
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 ਰਬਾਬ, ਇਹਨੇ ਨਹੀਂ ਖੜਨਾ, ਲਾਰੇ ਲਾਉਣੇ ਪੁੱਤ ਨੂੰ।
ਅਸੀਂ ਜਾਣਾ ਵਾ ਚੀਜ਼ੀ ਲੈਣ, ਚੀਜ਼ੀ ਲੈਣ ਕਦਾ ਜਾਣਾ ਵਾ? ਚੀਜ਼ੀ ਲੈਣ ਪੱਕਾ? ਕੀ ਲੈ ਜਾਣਾ?
ਝੂਠ ਮਾਰਨ ਡਿਆ ਜੇ, ਇਹਨੇ ਨਹੀਂ ਖੜਨਾ।
ਜਾਣਾ, ਜਾਣਾ ਨਾ? ਦੱਸ ਦੇ ਕਿ ਜਾਣਾ ਵਾ।
ਨਾਨੀ ਜਾਣਾ।
ਰਾਣੀ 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 ਪਾਪਾ ਰਾਣੀ।
ਨਾਨੀ।
ਠੀਕ ਹੈ, ਜੋ ਦੀ।
ਨਾਨੀ।
ਰਾਣੀ ਦਾ, ਰਾਣੀ, ਰਾਣੀ ਦਾ। ਇਹ ਮੰਨੂ, ਇਹ ਮੰਨੂ, ਇਹ ਮੰਨੂ। ਇੱਕ ਆਹ ਦਾ ਮਾਮਾ ਮੋਦੀ ਬੇਟਾ ਹੈ। ਇਹ ਕੌਣ ਹੈ? ਇਹ ਥੋੜੀ ਮਾਮੂ।
ਬਹੁਤ ਹੀ ਵਧੀਆ ਗੱਲ ਕਹੀ ਰਬਾਬ ਨੇ।
ਮੈਂ ਇਹ ਕੌਣ ਆ? ਇਹ ਮਾਮੂ ਆ। ਤੇ ਮੈਂ ਕੌਣ ਆ? ਤੇ ਆਹ ਕੌਣ ਹੈ? ਆਹ ਕੌਣ ਹੈ? ਹੁਣ ਮੋਦੀ, ਪਹਿਲਾਂ ਦੀ ਮਾਮੂ ਆ।
ਉਹ ਸੌਂਦੇ।
ਚਲੋ ਸੌਂ ਜਾਓ ਤੁਸੀਂ। 10 ਕੁ ਮਿੰਟ ਤੱਕ ਅਸੀਂ ਮਿਲਦੇ ਹਾਂ ਫਿਰ, ਕਿਉਂਕਿ ਅਸੀਂ ਰੈਸਟ ਲੈਣ ਲੱਗੇ ਹਾਂ, ਕਿਉਂਕਿ ਅਸੀਂ ਥੱਕ ਗਏ ਹਾਂ।
ਪਾਪਾ ਚਲਾ।
ਮੱਲੀ ਸਾਹਿਬ ਪਹੁੰਚੇ ਸਾਡੇ ਰੂਬਰੂ, ਸਾਨੂੰ ਲੈ ਕੇ ਜਾਣ ਵਾਸਤੇ ਆਏ।
ਮੈਨੂੰ ਤਾਂ ਪਹੁੰਚਣ ਡੇਢ ਘੰਟਾ ਹੋ ਗਿਆ ਵਾ।
ਪਹੁੰਚ ਗਏ।
ਤੇ ਹੁਣ ਤੇ ਚੱਲੇ ਹੀ ਆ ਨਾ। ਕਿ ਹੋਰ ਬਾਬ ਕੌਰ?
ਹਾਂ।
ਰੂਬਰੂ ਸਾਡੇ ਪਹੁੰਚ ਗਏ ਸੀ ਤੇ ਆਪਾਂ ਹੁਣ ਚੱਲੇ ਆ ਘਰ।
ਹਨੇਰਾ ਹੋ ਗਿਆ।
ਵਲੌਗ ਅਸੀਂ ਥੋੜਾ ਬਹੁਤ ਹੀ ਬਣਾਇਆ, ਜਿੰਨਾ ਕੁ ਸਾਡੇ ਕੋਲ ਬਣਾਇਆ ਗਿਆ। ਇੰਨਾ ਹੀ ਵਲੌਗ ਕੰਟੀਨਿਊ ਨਹੀਂ ਕੀਤਾ। ਟਾਈਮ 6:30 ਦਾ ਹੋ ਗਿਆ ਵਾ ਤੇ ਹੁਣ ਅਸੀਂ ਘਰ ਚੱਲੇ ਆ।
ਸਾਢੇ ਛੇ, 7:05।
7 ਵੱਜ ਗਿਆ, 7 ਵੱਜ ਗਏ ਤੇ ਮੱਲੀ ਸਾਹਿਬ ਨੂੰ ਵੀ ਥੋੜੇ ਬਹੁਤੇ ਕੰਮ ਹੈਗੇ ਆ ਘਰ। ਤੇ ਹੁਣ ਚੱਲਦੇ ਆ ਤੇ ਫਿਰ ਨਾਲ ਦੀ ਨਾਲ ਵਲੌਗ ਨੂੰ ਕੰਟੀਨਿਊ ਕਰਦੇ। ਕੱਲ ਵੀ ਬਾਅਦ ਵਿੱਚ ਅਸੀਂ ਵਲੌਗ ਜਿਹੜਾ ਉਹ ਸ਼ੂਟ ਨਹੀਂ ਕਰ ਪਾਏ, ਵਲੌਗ ਕੰਟੀਨਿਊ ਨਹੀਂ ਕੀਤਾ, ਕੰਮਾਂ ਕਾਰਾਂ ਵਿੱਚ ਬਿਜ਼ੀ ਹੋ ਗਏ, ਕੰਮ ਕਾਰ ਜ਼ਿਆਦਾ ਸੀ ਤੇ ਸਵੇਰ ਦੇ ਵੀ ਇਹੋ ਬਸ ਚੱਲਣ ਡਿਆ ਵਾ। ਤੇ ਥੋੜੀਆਂ ਬਹੁਤ ਕਲਿੱਪ ਲਈਆਂ ਤੇ ਮੈਂ ਕਿਹਾ ਚਲੋ ਹਨਾ ਵਲੌਗ ਜਿਹੜਾ ਉਹਨੂੰ ਕੰਟੀਨਿਊ ਰੱਖਾਂਗੇ। ਤੇ ਵਲੌਗ ਪੈਣ ਵਾਲਾ ਇੱਕ ਤੇ ਇੱਕ, ਚਲੋ ਇਹ ਤਿਆਰ ਕਰਦੇ ਪਏ ਬਣ ਜੇ, ਬਣਾਉਣ ਦੀ ਪੂਰੀ ਤਿਆਰ ਹੀ ਕਰਨ ਦੇ ਆਪਾਂ ਇਹਨੂੰ, ਇਹਦੇ ਵਿੱਚ ਤੜਕਾ ਲਾਉਣ ਦੇ, ਮਸਾਲੇ ਪਾਉਣ ਦੇ।
ਤਿਆਰ ਕਰ।
ਤੇ ਬਾਕੀ ਚਲੋ ਅਜੇ ਤੇ ਇੱਥੇ ਖੜੇ ਆ ਤੇ ਏਸੀ ਚਲਾਓ, ਮੈਨੂੰ ਗਰਮੀ ਬਹੁਤ ਲੱਗਣ ਡਈ ਆ। ਤੇ ਚੱਲਦੇ ਆ ਤੇ ਮਿਲਦੇ ਨਾਲ ਦੀ ਨਾਲ। ਤੇ ਤੁਸੀਂ ਫੋਨ ਛੱਡੋ ਤੇ ਸੌਂਗ ਲਾਓ ਘੈਂਟ ਘੈਂਟ।
ਆਉਂਦਾ ਹੈ।
ਕਿ ਮੈਂ ਲਾਵਾਂ?
ਅਲੱਗ ਗੱਡੀ ਤੇ।
ਲਾ ਦੇਣਾ ਤੈਨੂੰ ਜਾ ਲਾਉਂ।
ਮੈਂ ਲਾਉਂਗੀ, ਨਹੀਂ ਤੇ ਮੈਂ ਡਰਾਈਵਿੰਗ ਕਰਾਂ।
ਫਿਰ ਤੇ ਅੱਜ ਪਹੁੰਚ ਜਾਂਗੇ।
ਚਲੋ ਜੀ, ਇੱਧਰ ਮਿਲੋ ਸਾਡੇ ਮਾਮੂ ਨੂੰ, ਮਾਮੂ ਨੂੰ ਮਿਲੋ।
ਐ ਨੂੰ ਜਾਣਾ ਵਾ, ਐ ਨੂੰ ਕਰ ਲੋ ਰੱਬ, ਐ ਨੂੰ ਕਰ ਲੋ।
ਮਾਮੂ ਨੇ ਤੇ ਟੌਰ ਹੀ ਬੜਾ ਕੱਢਿਆ ਹਨਾ ਬਾਬ, ਮਾਮੂ
ਨਹੀਂ ਆ ਤੇ ਚੱਲ ਜਾਣਾ।
ਇਹਨਾਂ ਜਾਣਾ ਸੀ, ਚੱਲ ਬੜਾ ਇੰਨਾ ਹੀ ਮੈਂ ਚੱਲਦੀ ਇਹਨੂੰ ਕਹਾਂ ਜੱਜੂ ਨੂੰ।
ਨੇ ਟੌਰ ਵੇ ਕੱਢਿਆ ਹਨਾ।
ਨਹੀਂ ਨਹੀਂ, ਮੈਂ ਚੱਲ ਜਾਣਾ ਬਾਏ।
ਮਾਮੂ ਕਿੱਦਾਂ, ਠੀਕ ਠਾਕ ਆ?
ਵਧੀਆ।
ਚਲੋ ਠੀਕ ਆ ਮਾਮੂ, ਬਾਏ।
ਪਿੰਕ ਜਿਹਾ ਸਵਾਦ ਆਉਂਦਾ।
ਐਡਾ ਵਧੀਆ ਨਹੀਂ ਟੇਸਟ ਹੈਗਾ ਆਈਸਕ੍ਰੀਮ ਦਾ, ਜਿਹੜੀ ਗੱਲ ਹੈ।
ਐਵੇਂ ਇਹਨੇ ਦੁੱਧ ਵੀ ਖਰਾਬ ਕੀਤਾ ਸਵੇਰੇ, ਫਿਰ ਅਸੀਂ ਅੱਧਾ ਕਿਲੋ ਮੁੱਲ ਲਿਆ।
ਚਲੋ ਅਸੀਂ ਪੀ ਤੇ ਲਿਆ, ਪਰ ਉਹ ਐਡੀ ਵਧੀਆ ਨਹੀਂ ਜਿੱਦਾਂ ਦਾ ਸਾਡੇ ਇੱਥੇ ਮਿਲਦੀ ਹੈ ਨਾ ਆਪਣੇ ਬੇਕਰੀ ਚੋਂ
ਛੱਡਿਆ ਹੀ ਇਹਨੇ।
ਪਰਪਲ
ਆਈਸਕ੍ਰੀਮ, ਉਹ ਘੈਂਟ ਹੁੰਦੀ ਆ। ਤੇ ਇੱਕ ਉਹ ਜਿਹੜੇ ਲੈ ਕੇ ਆਉਂਦੇ ਭਾਜੀ, ਉਹਨਾਂ ਦੀ ਵਧੀਆ ਹੁੰਦੀ ਆ, ਪਰ ਇਹ ਨਹੀਂ ਵਧੀਆ। ਪਹਿਲੀ ਵਾਰੀ ਤੇ ਲਈ ਆ, ਆਪਾਂ ਨੂੰ ਕੀ ਪਤਾ ਇੱਥੇ ਦਾ ਸਿਸਟਮ।
ਆਹੋ, ਹੈ ਤਾਂ ਕਰੀਮ ਬੈਲ ਕੰਪਨੀ, ਪਤਾ ਨਹੀਂ ਕਿਹੜੀ ਕਿਹੜੀ।
ਵਨੀਲਾ ਹੀ।
ਹਾਂ।
ਕਿਉਂਕਿ ਉਹ ਵੇਲੇ ਉਹ ਮਤਲਬ ਜਿਹੜਾ ਡੱਬਾ ਦਿੰਦੇ ਉਹ 160 ਰੁਪਏ ਦਾ ਦਿੰਦੇ ਆ।
ਆਹੋ।
ਹਨਾ?
ਇਹ ਸਸਤਾ ਹੈ।
ਫਿਰ ਥੋੜਾ ਜਿਹਾ ਤੇ ਹੋਊਗਾ ਹੀ।
ਕੰਪਨੀਆਂ ਦਾ ਫਰਕ ਹੁੰਦਾ ਵਾ, ਚੀਜ਼ ਚਲੋ ਚੰਗੀ ਖਾਣੀ ਚਾਹੀਦੀ ਆ।
ਭੈਣੀ ਸਵਾਦ ਹੀ ਨਹੀਂ, ਜਿਹੜੀ ਚੀਜ਼ ਸਵਾਦ ਹੀ ਨਹੀਂ ਉਹ ਬੇਕਾਰ ਹੁੰਦੀ ਹੈ, ਜੀ ਨਹੀਂ ਕਰਦਾ ਉਹ ਸੁੱਟਣੀ ਆ।
ਆਹੋ।
ਤਾਂ ਆਪਾਂ ਵੱਧ ਖਰਚ ਲਓ ਤੇ ਖਾ ਲਓ। ਇਹਨੇ ਵੀ ਆਹ ਪੀਤਾ ਸੀ ਥੋੜਾ ਜਿਹਾ, ਅੱਧਾ ਕੁ ਜੱਗ ਚ ਰੱਖਿਆ ਸੀ, ਆਂਦੀ ਮੈਨੂੰ ਚੰਗਾ ਨੀ ਲੱਗਾ।
ਲਓ ਜੀ, ਆਪਾਂ ਰਾਹ ਦੇ ਵਿੱਚ ਆ ਗਏ ਆ, ਕਿਉਂਕਿ ਉਹ ਅਸੀਂ ਪੀਂਦੇ ਆ ਬਟਰ ਸਕੋਚ ਅਮਰੀਕਨ ਵਾਲੇ ਪੀਂਦੇ ਆ ਨਾ, ਇਹ ਵਾਲਾ ਟੇਸਟ ਹੀ ਨਹੀਂ ਚੰਗਾ। ਕਈ ਵਾਰੀ ਵਨੀਲਾ ਵਾਲੀ ਵੀ ਬਣਾਈ ਦੀ ਆ ਮਿਕਸ ਅਪ ਕਰਕੇ ਸ਼ੇਕ,
ਟੇਸਟ ਨਹੀਂ ਚੰਗਾ।
ਨਹੀਂ, ਉਦਾਂ ਹੀ ਇਹਦਾ ਟੇਸਟ ਨਹੀਂ ਸਹੀ।
ਪਰ ਇਹ ਸ਼ੇਕ ਨਹੀਂ ਵਧੀਆ ਬਣਿਆ ਇਹਦਾ, ਮਜ਼ਾ ਨਹੀਂ ਆਇਆ।
ਤੇਰੀ ਸਹੇਲੀ ਦਾ ਘਰ ਆ ਗਿਆ।
ਬਾਏ ਬਾਏ ਸਹੇਲੀ ਫਰੈਂਡ।
ਬੜੀਆਂ ਮਸਤੀਆਂ ਕੀਤੀਆਂ ਨਾ, ਬੜੀਆਂ ਮਸਤੀਆਂ ਕੀਤੀਆਂ।
ਟਾਈਮ ਕਿੰਨਾ ਹੋ ਗਿਆ ਮਲੀ ਸਾਹਿਬ?
7:30।
7:30 ਦਾ ਟਾਈਮ ਹੋ ਗਿਆ।
ਅਜੇ ਮੈਂ ਕੰਮ ਕਰਨੇ ਜਾ।
ਆਹੋ, ਝੂਠ ਨਹੀਂ ਮਾਰੀਦਾ ਹੁੰਦਾ।
ਤਾਂ ਯਾਰ ਕਰਨੇ ਆ, ਕਰਨੇ
ਹਾਂ, ਕੋਈ ਕੰਮ ਨਹੀਂ ਤੁਸੀਂ ਕਰਨਾ, ਸਾਰੇ ਕੰਮ ਕਰਕੇ ਆਏ।
ਕਿਉਂ?
ਝੂਠੇ ਹੈਗੇ ਹੋ ਤੁਸੀਂ ਇੱਕ ਨੰਬਰ।
ਪੱਠਿਆਂ ਦਾ ਕੰਮ ਕਰਨਾ ਸਾਰਾ।
ਆਹੋ ਸੱਚੀ
ਆਹੋ।
ਝੂਠ ਨਹੀਂ ਬੋਲੀਦਾ, ਇੰਨਾ ਨਹੀਂ ਝੂਠ ਬੋਲੀਦਾ, ਸੱਚ ਬੋਲੀਦਾ ਏ। ਬਟ ਕੀ ਹੋਇਆ? ਚਲੋ ਜੀ ਚੱਲੀਏ, ਰਸਤੇ 'ਚ ਪਹੁੰਚ ਚੁੱਕੇ ਆ ਤੇ ਹੁਣ ਹੌਲੀ ਹੌਲੀ ਜੂੰਦੀ ਚਲੇ ਜਾਣੇ, ਜੂੰਦੀ ਚਲੇ। ਆਹੋ
ਉਹ ਧੁੰਦ ਬੜੀ ਜੰਮਦੀ
ਆਹੋ, ਪਤਾ ਨਹੀਂ ਆ ਕੀ ਹਿਸਾਬ ਕਿਤਾਬ ਆ। ਵੇਖੋ ਮਿਰਰ ਤੇ
ਆ ਬਰਸਾਤ ਦੇ ਮੌਸਮ।
ਬਹੁਤ ਜ਼ਿਆਦਾ ਜੰਮਦੀ। ਕਦੀ ਫਿਰ ਇਹ ਵਿਚਾਰੇ ਹੀਟਰ ਹੂਟਰ ਜਿਹਾ ਚਲਾਈ ਜਾਂਦੇ, ਪਤਾ ਨੀ ਕੀ ਚਲਾਈ ਜਾਂਦੇ, ਦਿਖਦਾ ਨਹੀਂ ਆ ਇੰਨਾ। ਤੇ ਲੈ ਵੀ ਬਹੁਤ ਜ਼ਿਆਦਾ ਅੱਜ ਬਾਰਿਸ਼ ਹੋਈ, ਬੜਾ ਮਤਲਬ ਚਲੋ ਮੌਸਮ ਤੇ ਵਧੀਆ ਹੋਇਆ, ਠੀਕ ਆ, ਠੰਡਾ ਠੰਡਾ।
ਠੰਡਾ ਵਾ।
ਅੱਜ ਬੜੀ ਬਾਰਿਸ਼ ਹੋਈ ਲੈ ਵੀ, ਹਨਾ? ਇੱਧਰ ਵੀ ਵਾਹਵਾ ਹੋਈ ਸੀ।
ਸਾਡੇ ਉਧਰ ਸਗੋਂ ਵੱਧ ਹੀ ਮੈਨੂੰ ਲੱਗਦਾ। ਨਹੀਂ, ਇੰਨੀ ਨਹੀਂ ਬੜੀ ਹੋਈ ਹੈ ਪਰ
ਸਾਡੇ ਵੱਧ ਹੋਈ? ਨਹੀਂ, ਤੁਹਾਡੇ ਵੱਧ ਹੋਈ ਕਿ ਸਾਡੇ?
ਨਹੀਂ ਹੋਈ,
ਸੇਮ ਸੇਮ ਮੀਂਹ ਹੋਈ, ਸੇਮ ਸੇਮ
ਨਹੀਂ ਹੋਈ। ਮੈਂ ਬਾਰਿਸ਼ ਹੋਈ, ਮੀਂਹ ਹੋਇਆ ਤੇ ਬਾਰਿਸ਼ ਹੋਈ,
ਸੇਮ ਸੇਮ।
ਸੇਮ ਸੇਮ। ਹੁਣ ਇਹਨਾਂ ਨੀ ਮੈਨੂੰ ਪਤਾ ਵੀ ਤੁਹਾਡੇ ਦਾ
ਬਾਕੀ ਤੁਸੀਂ ਇਹ ਸੋਚੋਗੇ ਕਿ ਇੱਕੋ ਵਲੌਗ ਵਿੱਚ ਜਾਣ ਦਾ ਤੇ ਇੱਕੋ ਵਲੌਗ ਵਿੱਚ ਆਉਣ ਦਾ, ਮਤਲਬ ਅਸੀਂ ਵਲੌਗ ਜਿਹੜਾ ਕੰਬਾਈਨ ਇਕੱਠਾ ਕਰ ਦੇਣਾ।
ਹੁਣ ਇਹ ਨਹੀਂ ਹੈਗਾ ਵੀ ਤੁਹਾਡੇ 10 ਲੀਟਰ ਵੱਧ ਪੈ ਗਿਆ ਹੋਵੇ ਪਾਣੀ, ਸਾਡੇ 10 ਵੱਧ।
ਆਹੋ
ਹਾਂ, ਇਹ ਵੀ ਗੱਲ ਠੀਕ ਹੈ।
ਸੇਮ ਸੇਮ ਨਹੀਂ ਮੈਂ ਕਹਿ ਸਕਦਾ।
ਇਹ ਵੀ ਗੱਲ ਹੈ।
ਹਾਂ, ਸਾਡੇ ਤੋਂ ਜ਼ਿਆਦਾ।
ਤੇ ਵਲੌਗ ਅਸੀਂ ਕੰਬਾਈਨ ਕਰ ਦੇਣਾ, ਕੱਲ ਵਾਲਾ ਵੀ ਤੇ ਅੱਜ ਵਾਲਾ ਵੀ, ਕਿਉਂਕਿ ਕੱਲ ਵਾਲਾ ਆਪਣੇ ਕੋਲ ਕੰਪਲੀਟ ਨਹੀਂ ਹੋਇਆ, ਇਸ ਕਰਕੇ ਅਸੀਂ ਅੱਜ ਕੰਪਲੀਟ ਕਰ ਦਾਂਗੇ।
ਆਹ ਕਿਹਦੀ ਚੀਜ਼ ਆਈ ਸਾਰੀ ਤੋੜ ਤੋੜ ਕੇ ਲੈ ਆਈ।
ਉਹ ਮੈਨੂੰ ਲੱਗਦਾ ਤੋੜ ਭੰਨ ਕੇ ਲਿਆਂਦੀ ਜੇ ਵਿਚਾਰਿਆਂ ਦੀ। ਹਾਏ ਹਾਏ,
ਡੱਬਾ ਕਿੱਧਰ ਨੂੰ ਜਾੜਿਆ ਵਾ?
ਹਾਂ,
ਡੱਬਾ ਤੇ ਪੂਰਾ ਵਿੰਗਾ ਟੇਢਾ ਹੋਇਆ ਵਾ। ਇਹ ਕੱਲਾ ਡੱਬਾ ਹੀ ਛੱਡਣ ਜਾਣ ਡਿਆ ਸੀ।
ਭਿੱਜ ਗਿਆ ਹੋਣਾ ਵਾ ਮੀਂਹ ਨਾਲ।
ਨਹੀਂ ਨਹੀਂ, ਭਿੱਜ ਕੇ ਪਰ ਚੀਜ਼ ਥੋੜਾ ਵਿੰਗੀ ਹੋ ਜਾਣੀ।
ਚੀਜ਼ ਵੀ
ਹਾਂ, ਡੱਬਾ
ਉਹ ਨਹੀਂ,
ਕੱਲਾ ਡੱਬਾ ਹੋਣਾ।
ਕੱਲਾ ਕੱਲੀ ਛੱਡਣ ਜਾਣਾ।
ਕੱਲਾ ਡੱਬਾ, ਕੱਲਾ ਡੱਬਾ ਲੈ ਕੇ ਆਏ।
ਉਹ ਮੁੜ ਕੇ ਆਂਦਾ ਨਾ, ਓ ਹੋ ਹੋ, ਸਮਾਨ ਤੇ ਤੁਹਾਡਾ ਦੁਕਾਨ ਤੇ ਰਹਿ ਗਿਆ, ਪੈਸੇ ਥੋੜ੍ਹੇ
ਹਾਂ। ਚਲੋ ਜੀ ਠੀਕ ਆ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਉਹ ਸਾਡੇ ਕੋਲ ਨੇ ਜਿੱਦਾਂ ਤੁਹਾਡੀ ਫਰਿੱਜ ਪੈਕ ਕਰਤੀ
ਆਹੋ।
ਉਦੋਂ ਦਾ ਸਮਾਨ ਪੈਕ ਕਰਾ ਕੇ ਰੱਖਿਆ ਵਾ।
ਉਦੋਂ ਦਾ ਸਮਾਨ ਪੈਕ ਕਰਾ ਕੇ ਰੱਖਿਆ, ਉਹ ਤੁਹਾਨੂੰ ਪਿਛਲੇ ਵਲੌਗ 'ਚ ਵੇਖਣ ਨੂੰ ਮਿਲੂਗੀ ਉਹ ਵੀ ਗੱਲ।
ਮੈਨੂੰ ਪਹਿਲਾਂ ਪਤਾ ਸੀ, ਮੈਨੂੰ ਪਹਿਲਾਂ ਪਤਾ ਸੀ ਹੁਣੀ ਇਹਨਾਂ ਨਾਲ ਇਦਾਂ ਹੀ।
ਕੀ ਬਣਿਆ ਤੇ ਕੀ ਨਹੀਂ ਬਣਿਆ। ਚਲੋ ਠੀਕ ਆ ਜੀ, ਮਿਲਦੇ ਆ ਅੱਗੇ ਜਾ।
ਆਂਦੀ ਹੁਣ ਤੇ ਕੋਈ ਪੈਸਾ ਨਹੀਂ ਮੰਗਣ ਦਾ, ਮੰਨ ਗਿਆ ਵਾ, ਉਹਨੇ ਸਮਾਨ ਵੀ ਪੈਕ ਕਰਤਾ। ਮੁੜ ਕੇ ਫੇਰ ਆਂਦਾ, ਆਪਨੇ ਮੇਰਾ ਟਾਈਮ ਬਰਬਾਦ ਕਰ ਦਿਆ।
ਆਹੋ, ਆਪਨੇ ਮੇਰਾ ਟਾਈਮ ਵੇਸਟ ਕਿਉਂ ਕੀਆ ਹੈ ਮੈਡਮ?
ਫੌਜ ਦੇ ਨਾਂ ਤੇ ਮੇਰਾ ਵੀਰ ਗੱਲ ਤੁਹਾਨੂੰ ਦੱਸਦੇ ਆ, ਇਹ ਫੌਜੀ ਦੇ ਨਾਂ ਤੇ ਵੀ ਠੱਗੀ ਵੱਜਦੀ ਆ, ਫੌਜੀ ਦੇ ਨਾਂ ਤੇ।
ਮੈंने ਡਿਊਟੀ ਪੇ ਨਹੀਂ ਜਾਣਾ।
ਉਹ ਇੱਥੇ ਅੰਮ੍ਰਿਤਸਰ ਫੋਨ ਕੀਤਾ ਤੇ 6500 ਰੁਪਏ ਦੀ ਪਾਈ ਉਹਨੇ ਫਰਿੱਜ, ਫਰਿੱਜ ਬੜੀ ਸੋਹਣੀ ਜਿੱਦਾਂ ਲੱਖ ਰੁਪਏ ਦੀ ਹੁੰਦੀ ਆ, ਆਂਦਾ ਮੈਂ 6500 ਦੇ ਦੂੰ।
ਫੌਜੀਆਂ ਦੇ ਨਾਮ ਤੇ ਵੀ ਸਕੈਮ ਹੋਣ ਡਿਆ ਆ। ਹਾਂ, ਉਹ ਤੁਸੀਂ ਪਿਛਲੇ ਵਲੌਗ 'ਚ ਵੇਖਿਓ।
ਉਹੋ ਜਿਹੀਆਂ ਸਾਡੀਆਂ ਬੀਬੀਆਂ ਮੰਨ ਗਈਆਂ ਤੇ ਉਹਨੇ ਫੌਜੀ ਦੇ ਨਾਂ ਦੇ ਉੱਤੇ ਠੱਗੀ ਕੀਤੀ ਆ, ਬਚੋ। ਉਹ ਫੌਜੀ ਵੀ ਨਹੀਂ ਛੱਡਣ ਡਿਆ, ਪਤਾ ਨਹੀਂ ਕਿਹੋ ਜਿਹੇ ਲੋਕੀ ਆ ਹੋ ਗਏ ਆ ਵੀ ਅਕਲ ਦੇਸ਼ ਦਾ
ਬਹੁਤ ਬੁਰਾ ਹਾਲ ਆ ਦੁਨੀਆ ਦਾ, ਬਹੁਤ ਜ਼ਿਆਦਾ ਬੁਰਾ ਹਾਲ।
ਦੇਸ਼ ਦਾ ਜਵਾਨ ਆ ਤੇ ਉਹਦੇ ਨਾਂ ਤੇ ਵੀ ਠੱਗੀ ਡਿਆ ਕਰਨਾ। ਅਹੇ ਮੈਂ ਫੌਜੀ ਆ ਜੀ, ਫੌਜੀ ਆ, ਇਹ ਆ ਮੈਂ ਉਹ ਆ।
ਬਚਾਓ ਆਪਣਾ ਆਪ, ਜਿੰਨਾ ਬਚ ਸਕਦੇ ਹੋ ਨਾ ਬਚੋ।
ਹੱਦ ਹੋਈ।
ਪਹਿਲਾਂ ਕਹਿ ਦੇਣਗੇ ਤੁਹਾਨੂੰ ਆਹ ਸਮਾਨ ਭੇਜ ਦਾਂਗੇ, ਉਹ ਕਰ ਦਾਂਗੇ, ਬਾਅਦ ਵਿੱਚ ਕਹਿੰਦੇ ਪੈਸੇ, ਮਤਲਬ ਇੰਨੇ ਕੁ ਪੈਸੇ ਤੇ ਉਹਨਾਂ ਕਮਾਉਣੇ ਹੀ ਹੁੰਦੇ ਆ।
ਉਹ ਆਂਦਾ ਮੈਨੂੰ ਪੈਸੇ ਪਾਓ ਇੰਨੇ, ਆ ਇਹ ਉਹ 1000 1500 ਹੀ ਕਮਾਉਣਾ
ਹਾਂ,
ਉਹਨੇ ਬਲਬ ਬੰਦ ਕਰਤਾ ਇਹਨਾਂ
ਉਹ।
ਕੀ ਪਤਾ ਕਿੰਨਿਆਂ ਕੋਲੋਂ ਮਤਲਬ ਉਹ ਕਮਾਉਂਦੇ।
ਰਸੋਈ ਦਾ।
ਹਾਂ,
ਤੂੰ ਉਹਨੂੰ ਕਹਿੰਦੇ ਨਾ ਮੈਂ 500 ਰੁਪਏ ਪਾ ਦਿੰਨੀ ਆ ਤੇ ਸਮਾਨ ਭੇਜ ਦੇ, ਉਹਨੇ ਕਹਿਣਾ ਚਲੋ ਠੀਕ ਆ 1000 ਮੈਂ ਪਾ ਲੂੰਗਾ।
ਉਹਨੇ ਤਾਂ ਵੀ ਖੁਸ਼ ਹੋ ਜਾਣਾ।
ਇੱਕ ਵਾਰੀ 500 ਪਾਉਂਦੀ ਸਹੀ, ਉਹਨੇ ਫੋਨ ਬੰਦ ਕਰਕੇ ਪਰਾਂ ਮਾਰਨਾ।
ਹੂੰ।